ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਪਰਮੇਸ਼ਰ ਦੀ ਇੰਨੀ ਕਿਰਪਾ ਹੈ ਕਿ ਆਪ ਸਾਰੇ ਇਕੱਠੇ ਹੋ ਕੇ ਆਪਾਂ ਇੱਥੇ ਬੈਠੇ ਆ। ਪਰਮੇਸ਼ਰ ਦਾ ਜਿਹੜਾ ਆਪਾਂ ਆਨੰਦ ਮਾਣ ਰਹੇ ਆ, ਉਹ ਪਰਮੇਸ਼ਰ ਨੇ ਆ ਕੇ ਮਾਤ ਲੋਕ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜਬਰੀ ਭਗਤ ਬਣਾਇਆ ਔਰ ਤੁਹਾਨੂੰ ਸੱਚਖੰਡ ਦੀਆਂ ਜਿਹੜੀਆਂ ਟਿਕਟਾਂ ਉਹ ਵੀ ਦਿੱਤੀਆਂ। ਸੱਚਖੰਡ ਦੀਆਂ ਟਿਕਟਾਂ ਉਹ ਪਰਮੇਸ਼ਰ ਨੇ ਤੁਹਾਨੂੰ ਆਪ ਦਿੱਤੀਆਂ। ਸਮਾਂ ਇੰਨਾ ਨਹੀਂ, ਸਾਹਿਬਜ਼ਾਦੇ ਆ ਚੁੱਕੇ ਹਨ, ਦੋ ਚਾਰ ਮਿੰਟ ਲਵਾਂਗਾ। ਜਿਹੜੀਆਂ ਉਹ ਟਿਕਟਾਂ ਤੁਹਾਨੂੰ ਦਿੱਤੀਆਂ ਸੀ, ਟਿਕਟ ਕੀ ਬਿਆਨ ਕਰਦੀ ਹੈ, ਆਓ ਆਪਾਂ ਇਸ ਨੂੰ ਥੋੜਾ ਜਿਹਾ ਧਿਆਨ ਦਈਏ। ਗ੍ਰੰਥ ਨੰਬਰ ਅਠਾਰਾਂ ਦੀ ਲਿਖਤ ਆ, ਟਿਕਟ ਕਹੇ ਮੈਂ ਹੋਈ ਖੁਸ਼। ਟਿਕਟਾਂ ਵੰਡੀਆਂ ਸੀ, ਉਹ ਕੀ ਕਹਿੰਦੀ ਹੈ, ਮੈਂ ਕੀ ਹੋ ਗਈ, ਮੈਂ ਖੁਸ਼ ਹੋ ਗਈ ਹਾਂ, ਮੈਂ ਹੋ ਗਈ ਖੁਸ਼, ਖੁਸ਼ੀਆਂ ਨਾਲ ਜਨਾਈਆ, ਮੇਰੇ ਮਹਿਬੂਬ ਸੁਲਤਾਨ ਸਭ ਨੂੰ ਲਿਆ ਪੁੱਛ, ਜੋ ਮੇਰੇ ਅੰਦਰ ਆਏ ਖੁਸ਼ੀ ਜਨਾਈਆ। ਜਨ ਭਗਤੋ ਮੈਨੂੰ ਲਓ ਪੁੱਛ। ਟਿਕਟ ਕੀ ਕਹਿੰਦੀ ਆ, ਜੇ ਤੁਸੀਂ ਮੈਨੂੰ ਪੁੱਛੋ, ਕੀ ਪੁੱਛੋ, ਜੇ ਮੈਨੂੰ ਲਓ ਪੁੱਛ, ਤੁਹਾਨੂੰ ਦਿਆਂ ਦਰੜਾਈਆ, ਪਿੱਛੇ ਕੋਟਨ ਕੋਟ ਜਨਮ ਗਏ ਮੁੱਕ, ਪਿੱਛੇ ਕੋਟਨ ਕੋਟ ਜਨਮ ਗਏ ਮੁੱਕ, ਲੱਖ ਚੁਰਾਸੀ ਜੂਨ ਫੰਦ ਮੁਕਾਈਆ, ਲੱਖ ਚੁਰਾਸੀ ਜੂਨ ਫੰਦ ਮੁਕਾਈਆ, ਕਿਸੇ ਨੇ ਸੋਚੀ ਨਹੀਂ ਇਹ ਸੋਚ। ਉਸ ਨੇ ਟਿਕਟਾਂ ਵੰਡੀਆਂ ਸੀ, ਕਿਸੇ ਨੇ ਨਹੀਂ ਸੋਚੀ ਇਹ ਸੋਚ, ਕਿਵੇਂ ਮਿਲੇ ਬੇਪਰਵਾਹੀਆ, ਚਾਰੇ ਖਾਣੀ ਆਏ ਭੋਗ, ਕੂਕਰ ਸ਼ੁਕਰ ਰੂਪ ਬਟਾਈਆ। ਧੰਨ ਭਾਗ ਕਰੋ, ਲੜਾਈਆਂ ਨਾ ਕਰੋ, ਧੰਨ ਭਾਗ ਕਰੋ, ਹੁਣ ਨਾਲ ਮਿਲਿਆ ਸੰਜੋਗ। ਧੰਨ ਭਾਗ ਕਰੋ ਕਿ ਉਹ ਪਰਮੇਸ਼ਰ ਕਿਵੇਂ ਮਿਲਿਆ ਨਾਲ ਸੰਜੋਗ। ਕਿਉਂ ਪੱਲੂ ਰਹੇ ਛੁਡਾਈਆ, ਕਿਉਂ ਭੱਜਦੇ ਜੋ ਉਸ ਪਰਮੇਸ਼ਰ ਤੋਂ? ਇਹ ਹੁਕਮ ਚ ਆ ਗਿਆ, ਕਿਉਂ ਪੱਲੂ ਰਹੇ ਛੁਡਾਈਆ, ਕਿਉਂ ਪੱਲੂ ਰਹੇ ਛੁਡਾਈਆ।
ਜਿਨ੍ਹਾਂ ਨੂੰ ਠਾਕਰ ਦੀ ਮਿਲ ਗਈ ਮੋਜ, ਉਹ ਠੋਕਰ ਜਗਤ ਗਏ ਲਗਾਈਆ। ਜਿਸ ਨੂੰ ਠਾਕਰ ਦੀ ਮੋਜ ਮਿਲ ਗਈ, ਉਹ ਠੋਕਰ ਜਗਤ ਗਏ ਲਗਾਈਆ। ਸਤਿਗੁਰ ਮਿਲਣਾ ਨਹੀਂ ਰੋਜ਼ ਰੋਜ਼, ਸਤਿਗੁਰ ਮਿਲਣਾ ਨਹੀਂ ਰੋਜ਼, ਵੇਲਾ ਗਿਆ ਹੱਥ ਨਾ ਆਈਆ, ਉਹ ਪਿੱਛੋਂ ਕਿਸ ਦੀ ਕਰੋ ਖੋਜ। ਜੇ ਤੁਸੀਂ ਇਹ ਵੇਲਾ ਖਵਾ ਲਿਆ ਹਰ ਸੰਗਤ ਜੀਓ, ਫਿਰ ਪਿੱਛੋਂ ਕਿਸ ਦੀ ਕਰੋ ਖੋਜ, ਕਿਸ ਦੀ ਫਿਰ ਤੁਸੀਂ ਪਿੱਛੋਂ ਖੋਜ ਕਰੋਗੇ? ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਤ ਦੇਵਨਹਾਰ ਵਡਿਆਈਆ। ਟਿਕਟ ਇਹ ਮੈਂ ਤੁਹਾਡੀ ਬਣ ਕੇ ਸਾਥਨ, ਸੱਚਾ ਸੰਗ ਵਿਖਾਈਆ। ਸਾਥਨ ਕਿਸ ਦੀ ਬਣੀ? ਉਹ ਤੁਹਾਡੀ ਬਣੀ, ਭਗਤਾਂ ਦੀ ਬਣੀ। ਟਿਕਟ ਇਹ ਮੈਂ ਤੁਹਾਡੀ ਬਣ ਕੇ ਸਾਥਨ, ਸੱਚਾ ਸੰਗ ਵਿਖਾਈਆ, ਤੁਹਾਨੂੰ ਆਈ ਆਖਣ ਤੁਰ ਸੰਦੇਸ਼ ਸੁਣਾਈਆ। ਜਿਹੜਾ ਕਨ੍ਹਈਆ ਖਾਂਦਾ ਸੀ ਮਾਖਣ, ਤੁਹਾਨੂੰ ਦੱਸਣ ਵਾਸਤੇ ਆ ਗਈ ਕੌਣ? ਟਿਕਟ। ਟਿਕਟ ਦੱਸ ਰਹੀ ਤੁਹਾਨੂੰ। ਜਿਹੜਾ ਕਨ੍ਹਈਆ ਖਾਂਦਾ ਰਿਹਾ ਮੱਖਣ, ਮਟਕੀਆਂ ਭੰਨ ਵਿਖਾਈਆ, ਉਹ ਜਿਹੜਾ ਰਾਮ ਲਾਉਂਦਾ ਰਿਹਾ ਆਸਣ, ਦਸ਼ਰਥ ਬੇਟਾ ਨਜ਼ਰੀ ਆਈਆ। ਇਹ ਟਿਕਟ ਗੱਲ ਕਰ ਰਹੀ ਜੇ। ਜਿਹੜਾ ਮੂਸਾ ਮੂੰਹ ਦੇ ਭਾਰ ਡਿੱਗਾ, ਜਲਵਾ ਤੱਕੇ ਬਾਤਨ ਚੰਦ ਨੂਰ ਰੁਸ਼ਨਾਈਆ, ਜਿਹੜਾ ਈਸਾ ਦਿਸੇ ਸਾਚਨ ਖੁਦਾਵੰਦ ਇੱਕੋ ਜਨਾਈਆ, ਜਿਸ ਨੂੰ ਮੁਹੰਮਦ ਚੁੱਕ ਚੁੱਕ ਕੀਤਾ ਅਦਾਬਨ। ਇਹ ਉਹ ਜੋ ਜੋ ਆਪ ਜੀ ਸਰਵਨ ਕਰਿਓ। ਜਿਸ ਨੂੰ ਮੁਹੰਮਦ ਚੁੱਕ ਚੁੱਕ ਕੀਤਾ ਅਦਾਬਨ, ਸੀਸ ਸੀਸ ਨਵਾਈਆ, ਜਿਸ ਨਾਨਕ ਨਿਰਗੁਣ ਨੂਰ ਕੀਤਾ ਪ੍ਰਕਾਸ਼ਨ, ਜੋਤੀ ਜੋਤ ਡਗਮਗਾਈਆ। ਸੋ ਮੈਂ ਇੱਥੇ ਹੀ ਮਾਫੀ ਚਾਹਾਂਗਾ, ਪੰਜ ਜੈਕਾਰਿਆਂ ਦਾ ਸਾਥ ਦੇਣਾ ਹਰ ਸੰਗਤ ਜੀਓ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਉਹ ਸੀ ਸਾਡੇ ਛੋਟੇ ਵੀਰ ਕੁਲਵਿੰਦਰ ਸਿੰਘ ਜੀ। ਹੁਣ।